ਨਮਸਕਾਰ, ਸਤਿ ਸ਼੍ਰੀ ਅਕਾਲ। Welcome to Samana Today News. Punjab police ਵੱਲੋਂ ਨਸ਼ਿਆਂ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡੀਆਈਜੀ ਹਰਚਰਨ ਸਿੰਘ ਭੁੱਲਰ, ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਕੇ ਸਬ ਡਿਵੀਜ਼ਨ ਪਾਤੜਾਂ, ਸਮਾਣਾ ਦੇ ਪਿੰਡਾਂ ਤੇ ਸ਼ਹਿਰਾਂ ਤੋਂ ਆਏ ਸੈਂਕੜੇ ਲੋਕਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਡੀਆਈਜੀ ਸਰਦਾਰ ਭੁੱਲਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦਾ ਨੌਜਵਾਨ ਗੁੰਮਰਾਹ ਹੋ ਕੇ ਨਸ਼ਿਆਂ ਵੱਲ ਜਾ ਰਿਹਾ ਹੈ, ਜਿਸ ਦਾ ਮੁੱਖ ਕਾਰਨ ਮਾਪਿਆਂ ਦਾ ਬੱਚਿਆਂ ਤੇ ਕੰਟਰੋਲ ਦਾ ਘੱਟ ਹੋਣਾ ਪਾਇਆ ਜਾ ਰਿਹਾ ਹੈ। ਜਿਵੇਂ ਕਿ ਮਾਤਾ ਪਿਤਾ ਨੂੰ ਆਪਣੇ ਬੱਚੇ ਦੀ ਸੁਸਾਇਟੀ ਦਾ ਪਤਾ ਨਾ ਕਰਕੇ ਉਸ ਨੂੰ ਵੱਧ ਖਰਚਾ ਦੇਣਾ ਤੇ ਉਸ ਦੀ ਮਾੜੀ ਸੰਗਤ 'ਚ ਪੈਣ ਤੇ ਰੋਕਣ ਦੀ ਬਜਾਏ ਸਮਾਜ ਤੋਂ ਚੋਰੀ ਰੱਖਣਾ, ਜਿਸ ਕਾਰਨ ਇਹ ਬੱਚੇ ਮਾਪਿਆਂ ਤੋਂ ਬਾਗੀ ਹੋ ਕੇ ਡਰਾ ਧਮਕਾ ਕੇ ਪੈਸੇ ਲਿਜਾ ਕੇ ਨਸ਼ਾ ਕਰਦੇ ਹਨ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਪੰਜਾਬ ਜ਼ਿਲ੍ਹਾ ਪਟਿਆਲਾ ਨੂੰ ਨਸ਼ਾ ਮੁਕਤ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਮੁਹੱਲਾ ਪੱਧਰ ਤੋਂ ਠੀਕਰੀ ਪਹਿਰੇ ਲਗਾ ਕੇ ਨਸ਼ਾ ਕਰਨ ਅਤੇ ਨਸ਼ਾ ਵੇਚਣ ਵਾਲਿਆਂ ਦੀ ਪਹਿਚਾਣ ਕਰਕੇ ਰੋਕਣ ਦੀ ਲੋੜ ਹੈ। ਉਹਨਾਂ ਇਹ ਵੀ ਕਿਹਾ ਕਿ ਜੋ ਲੋਕ ਪੁਲਿਸ ਨੂੰ ਤਸਕਰਾਂ ਵਿਰੁੱਧ ਜਾਣਕਾਰੀ ਦੇਣਗੇ, ਉਹਨਾਂ ਦਾ ਨਾਂ ਗੁਪਤ ਰੱਖਿਆ ਜਾਵੇਗਾ। ਇਸ ਮੌਕੇ ਨਸ਼ਾ ਛੁਡਾਊ ਕੇਂਦਰ ਪ੍ਰਬੰਧਕਾਂ ਤੇ ਆਮ ਲੋਕਾਂ ਨੇ ਵੀ ਨਸ਼ਾ ਛੁਡਾਉਣ ਸੰਬੰਧੀ ਆਪਣੇ ਵਿਚਾਰ ਰੱਖੇ ਅਤੇ ਨਸ਼ਾ ਛੁਡਾਉਣ ਲਈ ਉਤਸ਼ਾਹਿਤ ਕਰਨ ਵਾਲੇ ਤੇ ਨਸ਼ਾ ਛੱਡਣ ਵਾਲੇ ਲੋਕਾਂ ਨੂੰ ਵੀ ਪੁਲਿਸ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਸਪੀਡੀ ਜੋਗੇਸ਼ ਸ਼ਰਮਾ, ਨੇਹਾ ਅਗਰਵਾਲ, ਇੰਦਰਪਾਲ ਚੌਹਾਨ, ਸ਼ਿਵਦੀਪ ਸਿੰਘ ਬਰਾੜ, ਕਰਨਵੀਰ ਸਿੰਘ, ਅਵਤਾਰ ਸਿੰਘ, ਗੁਰਦੇਵ ਸਿੰਘ ਟਿਵਾਣਾ, ਹਰਜਿੰਦਰ ਸਿੰਘ ਮਿੰਟੂ, ਕਪੂਰ ਚੰਦ ਬੰਸਲ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬੰਸਲ ਦੀ ਰਿਪੋਰਟ।
ਹੋਇਆ ਨਸ਼ਿਆਂ ਦੇ ਖਿਲਾਫ ਮੈਨੂੰ ਇਹ ਦੱਸਣ ਲਈ ਇੱਥੇ ਬੁਲਾਇਆ ਗਿਆ ਹੈ ਜਾਂ ਮੇਰਾ ਫਰਜ਼ ਹੈ ਕਿ ਮੈਂ ਤੁਹਾਨੂੰ ਲੀਗਲ ਐਸਪੈਕਟ ਤੋਂ ਦੱਸਾਂ। ਜਿਹੜੇ ਨਸ਼ੇ ਦਾ ਜੋ ਕਾਨੂੰਨ ਹੈ ਐਨਡੀਪੀਐਸ, ਜਿਸ ਤਰ੍ਹਾਂ ਹੀ ਆਪਾਂ ਨਸ਼ੇ ਦੇ ਜੋ ਬੰਦੇ ਨਸ਼ਾ ਕਰ
ਮੈਂ ਕਮ ਸੇ ਕਮ 10 ਬੰਦੇ ਮੈਂ ਨਸ਼ਾ ਛੱਡਿਆ। ਹੁਣ ਮੈਂ ਹੋਰ ਬੰਦਿਆਂ ਨੂੰ ਨਸ਼ਾ ਦਿਲਾ ਰਿਹਾ ਜੀ ਨਾਲ ਲੱਗ ਕੇ। ਬਹੁਤ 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 ਧੰਨਵਾਦ ਸਾਨੂੰ।
ਕਲੀਅਰ ਕਹਿ ਰਿਹਾ ਕਿ ਕੁਝ ਵੀ ਨਹੀਂ ਹੋ ਸਕਦਾ ਇਕੱਲੇ ਕਿਸੇ ਡਾਕਟਰ ਤੋਂ, ਪੁਲਿਸ ਤੋਂ, ਨਸ਼ਾ ਛੁਡਾਊ ਤੋਂ ਕੁਝ ਨਹੀਂ ਹੋ ਸਕਦਾ। ਆ ਸਾਰਿਆਂ ਨੂੰ ਰਲ ਮਿਲ ਕੇ ਇਸ ਚੀਜ਼ ਦੇ ਵਿੱਚ ਆਪਾਂ ਨੂੰ ਹਿੱਸਾ ਲੈਣਾ ਪੈਣਾ, ਇੱਕ ਦੂਜੇ ਦਾ ਸਾਥ ਦੇਣਾ ਪੈਣਾ, ਕਿਉਂਕਿ ਅੱਜਕੱਲ ਆਹ ਚੀਜ਼ ਦਾ ਟ੍ਰੈਂਡ ਬਹੁਤ ਜ਼ਿਆਦਾ ਹੈ।
ਟਿਵਾਣਾ ਸਾਹਿਬ, ਸਾਹਮਣੇ ਹਾਜ਼ਰ ਸਾਰੇ ਪਤਵੰਤੇ ਸੱਜਣ, ਸੋ ਮੈਨੂੰ ਲੱਗਦਾ ਕਿ ਕਾਫੀ ਇਹ ਨਸ਼ੇ ਦੀ ਜਿਹੜੀ ਮਾੜੀ ਬਿਮਾਰੀ ਸਾਨੂੰ ਚੰਬੜੀ ਹੋਈ ਹੈ, ਉਹ ਕਾਫੀ ਦੇਰ ਤੋਂ ਉਹਦੇ ਤੇ ਗੱਲਾਂ ਅਸੀਂ ਕਰ ਰਹੇ ਹਾਂ, ਤੁਹਾਨੂੰ ਸਾਰਾ ਕੁਝ ਪਤਾ ਹੈ। ਨੌਲੇਜ ਦੀ ਜੇ ਗੱਲ ਕਰੀਏ, ਉਸ ਬਾਰੇ ਪਤਾ ਹੋਣ ਦੀ ਗੱਲ ਕਰੀਏ, ਤਾਂ ਮੈਨੂੰ ਨਹੀਂ ਲੱਗਦਾ ਇਹੋ ਜਿਹਾ ਕੋਈ ਵੀ ਬਾਸ਼ਿੰਦਾ ਪੰਜਾਬ ਦਾ ਹੋਊਗਾ ਜਿਹਨੂੰ ਨਸ਼ੇ ਬਾਰੇ ਨਾ ਪਤਾ ਹੋਵੇ, ਕਿਹੋ ਜਿਹੇ ਨਸ਼ੇ ਨੇ ਤੇ ਕੀ ਕਾਰਨ ਨੇ ਕਿ ਆਪਣਾ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਨਸ਼ੇ ਕਰਕੇ। ਆਲਦੋ ਉਹਨਾਂ
ਤੇਰਾ ਪ੍ਰਯਾਸ ਇਹਦੇ ਬਾਰੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਲਈ ਜਿਹੜੀ ਅਸੀਂ ਪਿੰਡਾਂ ਦੇ ਵਿੱਚ, ਮੁਹੱਲਾ ਵਾਈਜ਼, ਸ਼ਹਿਰਾਂ ਦੇ ਵਿੱਚ ਜਿਹੜੀਆਂ ਵੀਡੀਸੀ ਕਮੇਟੀਆਂ ਅਸੀਂ ਬਣਾਈਆਂ ਹੋਈਆਂ ਨੇ, ਉਹਨਾਂ ਦੇ ਤਹਿਤ ਪਬਲਿਕ ਨੂੰ ਅਸੀਂ ਪੂਰਾ ਗਾਈਡ ਕੀਤਾ ਕਿ ਤੁਸੀਂ ਆਪ ਆਪਣੇ ਇਲਾਕੇ ਦੇ ਵਿੱਚ ਜਿਹੜੇ ਬੱਚੇ ਗੁੰਮਰਾਹ ਹੋ ਕੇ ਨਸ਼ਾ ਖਾਂਦੇ ਨੇ, ਉਹਨਾਂ ਨੂੰ ਲਿਆਓ, ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦਾ ਨਸ਼ਾ ਛੁਡਾਈਏ। ਤੇ ਜਿਹੜੇ ਸਮਗਲਰ ਨੇ, ਲਿਆ ਕੇ ਨਸ਼ਾ ਵੇਚਦੇ ਨੇ, ਸਪਲਾਇਰ ਨੇ, ਉਹਨਾਂ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਜਿਹੜਾ ਐਕਸ਼ਨ ਲਿਆ ਜਾਵੇ। ਤੇ ਜਿਹੜੀਆਂ ਉਹਨਾਂ ਨੇ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਨੇ, ਉਹਨਾਂ ਜਾਇਦਾਦਾਂ ਦੀ ਕੁਰਕੀ ਕਰਾਈਏ ਤੇ ਕਾਨੂੰਨੀ ਤੌਰ ਤੇ ਜਿਹੜੇ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਐਕਸ਼ਨ ਲਈਏ। ਇਸ ਸਬੰਧ ਦੇ ਵਿੱਚ ਇੱਕ ਅਵੇਅਰਨੈਸ ਸੈਮੀਨਾਰ ਜਿਹੜਾ ਇੱਥੇ ਰੱਖਿਆ, ਉਹਦੇ ਸੰਬੰਧੀ ਲੋਕਾਂ ਨੂੰ ਨਾਲ ਗਾਈਡ ਕਰਾਂਗੇ, ਲੋਕਾਂ ਦੀਆਂ ਨਾਲ ਜਿਹੜੀਆਂ ਨੇ ਗੱਲਾਂ ਬਾਤਾਂ ਸੁਣਾਂਗੇ ਕਿ ਉਹਨਾਂ ਨੂੰ ਮੁਸ਼ਕਲ ਕੀ ਆਉਂਦੀ। ਇਹ ਨਸ਼ਾ ਜਿਹੜਾ ਸਾਰੀ ਪਬਲਿਕ ਦੇ ਨਾਲ ਮਿਲ ਕੇ, ਸਾਰੇ ਲੋਕਾਂ ਦੇ ਨਾਲ ਮਿਲ ਕੇ ਹੀ ਜਿਹੜਾ ਇਹ ਖਤਮ ਹੋਏਗਾ, ਤਾਂ ਕਿ ਪਿੰਡਾਂ ਦੇ ਵਿੱਚ ਲੋਕ, ਉਹਨਾਂ ਬੱਚੇ ਜਿਹੜੇ ਗੁੰਮਰਾਹ ਹੋਏ ਨੇ, ਪੂਰੀ ਅਵੇਅਰਨੈਸ ਦੇਣ। Thank you.
Sir, ਇਸ ਤਰ੍ਹਾਂ ਠੀਕਰੀ ਪਹਿਰੇ ਲੱਗਦੇ।
ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ, ਜਿਹੜੇ ਬੱਚੇ ਨਸ਼ਾ ਖਾਂਦੇ ਨੇ, ਉਹਨਾਂ ਦੇ ਮਾਂ ਪਿਓ ਨੂੰ ਵੀ ਪਤਾ ਹੈ ਉਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਨੇ। ਉਹ ਅੱਗੇ ਪੁਲਿਸ ਨੂੰ ਇਤਲਾਹ ਦੇਣ, ਉਹ ਜਿਹੜੇ ਫੜੇ ਜਾਣ। ਜਿਹੜੇ ਲੋਕ ਪਿੰਡਾਂ ਦੇ ਵਿੱਚ ਪਹਿਰੇ ਲਾਉਂਦੇ ਨੇ, ਚੰਗੀ ਗੱਲ ਹੈ, ਉਹ ਪਿੰਡਾਂ ਦੇ ਵਿੱਚ ਚੋਰੀਆਂ ਵੀ ਨਹੀਂ ਹੋਣਗੀਆਂ। ਜਦੋਂ ਠੀਕਰੀ ਪਹਿਰਾ ਲੱਗਾ ਹੈ, ਮਾੜਾ ਅਨਸਰ ਪਿੰਡਾਂ 'ਚ ਵੀ ਨਹੀਂ ਵੜੇਗਾ ਤੇ ਨਾ ਹੀ ਕੋਈ ਜਿਹੜਾ ਨਸ਼ਾ ਤਸਕਰ ਹੈ ਉਹ ਪਿੰਡਾਂ ਦੇ ਵਿੱਚ ਵੜੇਗਾ। ਪਰ ਇਹਦੇ ਵਿੱਚ ਜਿਹੜੇ ਪੇਰੈਂਟਸ ਨੇ, ਜਿਨ੍ਹਾਂ ਦਾ ਬੱਚੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਅੱਗੇ ਹੋ ਕੇ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ ਕਿ ਉਹ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹੜਾ ਬੰਦਾ ਸਪਲਾਇਰ ਹੈ। ਜੇ ਆਪਾਂ ਸਾਰੇ ਇਕਜੁੱਟ ਹੋਵਾਂਗੇ, ਪ੍ਰੈਸ ਹੋਏਗੀ, ਸਾਡੇ ਸਮਾਜ ਸੇਵੀ ਲੋਕ ਨਾਲ ਇਕੱਠੇ ਹੋਣਗੇ, ਪੁਲਿਸ ਦੇ ਨਾਲ, ਤੇ ਤਾਂ ਹੀ ਜਿਹੜੇ ਆਪਾਂ ਇਹ ਨਸ਼ਾ ਵੇਚਣ ਵਾਲੇ ਤਸਕਰਾਂ ਨੂੰ ਫੜ ਦਾਂਗੇ। ਇੱਦਾਂ ਦੀਆਂ ਧਮਕੀਆਂ ਦਿੰਦੇ ਨੇ, ਉਹ ਅਸੀਂ ਬਹੁਤੇ ਫੜੇ ਹੋਏ ਨੇ। ਜਿਹੜੇ ਇਹ ਉਹਨਾਂ ਦੇ ਜਿਹੜੇ ਮੇਨ ਲੀਡਰ ਹੈ, ਜਿਨ੍ਹਾਂ ਦੇ ਉਹ ਨਾਂ ਲੈਂਦੇ ਨੇ, ਉਹ ਅਸੀਂ ਫੜੇ ਹੋਏ ਨੇ। ਇਹ ਕਈ ਲੋਕਲ ਲੈਵਲ ਤੇ ਕੋਈ ਬੰਦੇ ਜਿਹੜੇ ਕਰਦੇ ਰਹਿੰਦੇ ਨੇ, ਉਹ ਸਾਡਾ ਬਕਾਇਦਾ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਨੇ, ਉਹ ਇਸ ਚੀਜ਼ ਤੇ ਲੱਗਣਗੀਆਂ। ਉਹਨਾਂ ਦੇ ਅਸੀਂ ਨੰਬਰ ਟਰੇਸ ਕਰਕੇ, ਟੈਕਨੀਕਲੀ ਤਰੀਕੇ ਨਾਲ ਟਰੇਸ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।